ਕਰਾਂਗੇ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਇੱਕ ਨਵੀਂ ਸਰਕਾਰੀ ਭਰਤੀ ਬਾਰੇ। ਸੋ ਇਸ ਭਰਤੀ ਦੇ ਵਿੱਚ ਜਿਹੜੀ ਪ੍ਰੋਪਰ ਜਾਣਕਾਰੀ ਜਿਹੜੀ ਤੁਹਾਨੂੰ ਮਿਲ ਜਾ ਰਹੀ ਹੈਗੀ ਆ, ਸੋ ਕਲਰਕ ਦੀਆਂ ਜਿਹੜੀਆਂ ਅਸਾਮੀਆਂ, ਸਿੱਧੀ ਭਰਤੀ ਕਹਿ ਸਕਦੇ ਹਾਂ। ਸੋ ਇਹਨਾਂ ਭਰਤੀਆਂ ਦੇ ਵਿੱਚ ਜਿਹੜੀ ਉਨੱਤੀ ਹਜ਼ਾਰ ਪਲੱਸ ਤਨਖਾਹ, ਹੋਰ ਜਿਹੜੀ ਕੀ ਐਲੀਜੀਬਿਲਟੀ ਹੋਏਗੀ, ਤੇ ਸਾਰੀ ਇਹ ਜਿਹੜੀ ਭਰਤੀ ਸਰਕਾਰੀ ਹੀ ਗੱਲ ਹੋ ਰਹੀ ਹੈ। ਇੱਥੇ ਭਰਤੀ ਦੇ ਵਿੱਚ ਤੁਹਾਨੂੰ ਸ਼ਾਮਲ ਹੋਣ ਵਾਸਤੇ ਕੀ ਕੀ ਕਰਨਾ ਪੈਣਾ, ਜਾਂ ਇਸ ਤੋਂ ਇਲਾਵਾ ਹੋਰ ਪੰਜਾਬ ਦੀਆਂ ਨਵੀਆਂ ਭਰਤੀਆਂ ਕਦੋਂ ਆ ਰਹੀਆਂ ਪੰਜਾਬ 'ਚ, ਬੀਡੀਓ, ਪਟਵਾਰੀ, ਅੱਠਵੀਂ ਬੇਸ, ਦਸਵੀਂ ਬੇਸ ਜਾਂ ਗ੍ਰੈਜੂਏਸ਼ਨ ਬੇਸ, ਤਾਂ ਉਹ ਸਾਰੀ ਜਾਣਕਾਰੀ ਤੁਹਾਨੂੰ ਆਪਣੇ ਚੈਨਲ ਤੇ ਸਭ ਤੋਂ ਪਹਿਲਾਂ ਸਟੀਕ ਜਾਣਕਾਰੀ ਮਿਲਦੀ ਰਹੂਗੀ। ਸੋ ਗੱਲ ਕਰਦੇ ਹਾਂ, ਜਿਹੜੀ ਇਹ ਭਰਤੀ ਤੁਸੀਂ ਦੇਖਦੇ ਹੋ ਕਲਰਕ ਦੀ ਭਰਤੀ ਹੈਗੀ ਆ, ਬਿਲਕੁਲ ਪੰਜਾਬ ਸਰਕਾਰ ਦੀ ਅਫੀਸ਼ੀਅਲ ਭਰਤੀ ਆਪਾਂ ਕਹਿ ਸਕਦੇ ਹਾਂ। ਹਰਿਆਣਾ ਹਾਈ ਕੋਰਟ ਵੱਲੋਂ ਜਿਹੜੀ ਇਹ ਭਰਤੀ ਦਿੱਤੀ ਗਈ ਆ। ਸੋ ਇਹ ਪੂਰਾ ਨੋਟੀਫਿਕੇਸ਼ਨ ਪੜ੍ਹ ਲੈਂਦੇ ਆ, ਇਸ ਵੀਡੀਓ ਨੂੰ ਐਂਡ ਤੱਕ ਸੁਣਿਓ, ਇੱਕ ਵੀ ਚੀਜ਼ ਮਿਸ ਕਰਨ ਵਾਲੀ ਨਹੀਂ, ਤਾਂ ਕਿ ਤੁਹਾਨੂੰ ਸਭ ਕੁਝ ਪਤਾ ਲੱਗ ਜੇ ਕਿੱਦਾਂ ਅਸੀਂ ਕੌਣ ਕੌਣ ਅਸੀਂ ਐਲੀਜੀਬਲ ਹੈਗੇ ਆ ਇਸ ਪੋਸਟ ਵਾਸਤੇ। ਸੋ ਦੇਖ ਲੈਂਦੇ ਆ ਵੀ ਪੂਰਾ ਇਹਦਾ ਪਰਫਾਰਮਾ ਕਿਵੇਂ ਭਰਨੀ ਹੈ, ਕਿਵੇਂ ਸਾਰਾ ਕੁਝ, ਤੁਹਾਡੀ ਫੀਸ ਕੀ ਰਹੂਗੀ, ਉਹ ਸਾਰਾ ਕੁਝ ਤੁਹਾਨੂੰ ਪਤਾ ਲੱਗ ਜਾਣਾ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਨੋਟਿਸ ਆਇਆ ਵੀ Office of the District and Session Judge Bathinda ਵੱਲੋਂ ਦਿੱਤਾ ਗਿਆ, ਪਬਲਿਕ ਨੋਟਿਸ ਹੈਗਾ ਬਿਲਕੁਲ। ਸੋ ਇਹਦੇ ਵਿੱਚ ਕਲਰਕ ਦੀਆਂ ਜਿਹੜੀਆਂ ਪੋਸਟਾਂ ਦਿੱਤੀਆਂ ਗਈਆਂ, ਟੋਟਲ ਅਠੱਤੀ ਪੋਸਟਾਂ ਦਿੱਤੀਆਂ ਗਈਆਂ, ਤੇ ਇਹਨਾਂ ਪੋਸਟਾਂ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਉਨੱਤੀ ਹਜ਼ਾਰ ਜਿਹੜੀ ਤੁਹਾਨੂੰ ਇੱਥੇ ਸੈਲਰੀ ਮਿਲਣ ਜਾ ਰਹੀ ਹੈਗੀ ਹੈ, ਠੀਕ ਹੈ। ਸੋ ਇਹਨਾਂ ਪੋਸਟਾਂ ਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਜਿਹੜਾ ਇੱਥੇ ਜਿਹੜਾ ਆਫਲਾਈਨ ਪੋਸਟਾਂ ਇਹ ਜਾਣਗੀਆਂ, ਆਫਲਾਈਨ ਭਰ ਸਕਦੇ ਹੋ, ਠੀਕ ਹੈ। ਕਿੰਨੀ ਤਰੀਕ ਲਾਸਟ ਹੈ, ਆ ਲਿਖਿਆ ਵੀ ਹੋਇਆ ਇਹਨਾਂ ਨੇ ਛੱਬੀ ਛੇ ਤੱਕ, ਜਿਹੜਾ ਸ਼ਾਮ ਪੰਜ ਵਜੇ ਤੱਕ ਤੁਸੀਂ ਇਹ ਆਨਲਾਈਨ ਨਹੀਂ ਭਰੀਆਂ ਜਾਣੀਆਂ, ਉੱਥੇ ਹੀ ਪਰਫਾਰਮਾ ਭਰਨਾ ਹੈ, ਪਰਫਾਰਮਾ ਭਰ ਕੇ ਭੇਜਣਾ, ਜਾਂ ਤੁਸੀਂ ਖੁਦ ਉੱਥੇ ਜਾ ਕੇ ਦੇ ਸਕਦੇ ਹੋ ਇਸ ਐਡਰੈਸ ਦੇ ਉੱਪਰ। ਐਡਰੈਸ ਤੁਹਾਡੇ ਸਾਹਮਣੇ ਲਿਖਿਆ ਹੈ। ਇਸ ਭਰਤੀ ਵਿੱਚ ਕੋਈ ਫੀਸ ਜਿਹੜੀ ਮੈਂਸ਼ਨ ਨਹੀਂ ਕੀਤੀ ਗਈ, ਤੇ ਇਹਦੇ ਵਿੱਚ ਸਿਲੈਕਸ਼ਨ ਕੀ ਹੋਣੀ ਆ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਬਿਲਕੁਲ ਇਹ ਅਫੀਸ਼ੀਅਲ ਹੈਗਾ। ਆ ਪਬਲਿਕ ਨੋਟਸ ਤੁਸੀਂ ਦੇਖ ਸਕਦੇ ਹੋ, ਛੱਬੀ ਦੀ ਲਾਸਟ ਡੇਟ ਹੈਗੀ ਆ, ਠੀਕ ਹੈ। ਆ ਲਿਖਿਆ ਹੋਇਆ ਵੀ ਦੇਖੋ, ਅਠੱਤੀ post clerk on ad hoc base for a period of the six month or till the regular appointment are made be made by the Humble Punjab and Haryana High Court, Chandigarh, ਠੀਕ ਹੈ। ਇਹ ਸਭ ਕੁਝ ਲਿਖਿਆ ਹੋਇਆ ਤੇ ਤੇ ਇਹ ਪੋਸਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੈਟਾਗਰੀ ਵਾਈਜ਼ ਜਿਹੜੀ ਇੱਥੇ ਵੰਡ ਵੀ ਕੀਤੀ ਗਈ ਹੈ ਪੋਸਟਾਂ ਦੀ। ਉਸ ਤੋਂ ਬਾਅਦ ਅੱਗੇ ਦੇਖ ਲਈਏ ਵੀ ਕੁਆਲੀਫਿਕੇਸ਼ਨ ਦੁਬਾਰਾ ਇਹਨਾਂ ਨੇ ਦੱਸੀ ਹੈਗੀ ਹੈ ਕੁਆਲੀਫਿਕੇਸ਼ਨ ਵੀ ਜੇਕਰ ਤੁਸੀਂ ਬੀਏ ਕੀਤੀ ਹੈ ਜਾਂ ਬੀਐਸਸੀ ਕੀਤੀ ਹੈ ਤਾਂ ਇਹ ਪੋਸਟ ਭਰ ਸਕਦੇ ਹੋ, ਬੀਏ ਜਾਂ ਬੀਐਸਸੀ ਕੀਤੀ ਹੈ ਪੋਸਟ ਭਰ ਸਕਦੇ ਹੋ। ਤੇ ਇਸ ਤੋਂ ਇਲਾਵਾ ਵੀ ਤੁਹਾਡੇ ਕੋਲੇ ਦਸਵੀਂ ਪੱਧਰ ਦੀ ਪੰਜਾਬੀ ਪਾਸ ਹੋਣੀ ਲਾਜ਼ਮੀ ਹੈ। ਸੈਲਰੀ ਬਾਰੇ ਆਪਾਂ ਆਲਰੇਡੀ ਗੱਲ ਕਰ ਚੁੱਕੇ ਹਾਂ, ਠੀਕ ਹੈ। ਏਜ ਜਿਹੜੀ ਤੁਹਾਨੂੰ ਅਠਾਰਾਂ ਤੋਂ ਸੈਂਤੀ ਸਾਲ ਇਹਦੇ ਵਿੱਚ ਮੰਗੀ ਗਈ ਆ, ਪਰ ਜਿਹੜੇ ਕੈਟਾਗਰੀ ਵਾਲੇ ਆ ਉਹਨਾਂ ਨੂੰ ਰਿਜ਼ਰਵੇਸ਼ਨ ਇੱਥੇ ਜਿਹੜੀ ਦਿੱਤੀ ਜਾਊਗੀ, ਠੀਕ ਹੈ। ਸੋ ਅਫੀਸ਼ੀਅਲ ਜਿਹੜੀ ਇਹਨਾਂ ਦੀ ਇੱਕ ਵੈਬਸਾਈਟ ਆ ਬਠਿੰਡਾ ਕੋਰਟ ਦੀ, ਉਹ 'ਤੇ ਜਾ ਕੇ ਵੀ ਤੁਸੀਂ ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਉਸ ਤੋਂ ਬਾਅਦ ਸਿਲੈਕਸ਼ਨ ਦੇ ਵਿੱਚ ਦੇਖੋ ਵੀ ਕੀ ਹੋਣਾ। ਸਿਲੈਕਸ਼ਨ ਦੇ ਵਿੱਚ ਤੁਹਾਡਾ ਇੱਕ ਪੇਪਰ ਹੋਣਾ, ਜਨਰਲ ਨੌਲੇਜ ਪੰਜਾਹ ਨੰਬਰਾਂ ਦੀ ਆਊਗੀ, ਠੀਕ ਹੈ, ਇੰਗਲਿਸ਼ ਪੰਜਾਹ ਨੰਬਰਾਂ ਦੀ ਆਊਗੀ। ਸੋ ਇਹਦੇ ਵਿੱਚ ਵੀ ਇਕੱਲੀ ਇੱਕ ਸਬਜੈਕਟ ਦੇ ਵਿੱਚੋਂ ਤੇਤੀ ਪਰਸੈਂਟ ਅੰਕ ਲੈਣੇ ਜ਼ਰੂਰੀ ਹੋਣ, ਭਾਵ ਕਿ ਪੰਜਾਹ ਚੋਂ ਸਤਾਰਾਂ ਅੰਕ ਲੈਣੇ ਜ਼ਰੂਰੀ ਹੋਣੇ ਆ। ਪਹਿਲੇ ਇਸ ਮੰਨ ਲਓ ਵੀ ਇਹ ਜਨਰਲ ਨੌਲੇਜ ਚੋਂ ਵੀ ਪੰਜਾਹ ਚੋਂ ਸਤਾਰਾਂ ਜ਼ਰੂਰੀ ਹੋਣਗੇ ਤੇ ਇੰਗਲਿਸ਼ ਚੋਂ ਵੀ ਪੰਜਾਹ ਚੋਂ ਸਤਾਰਾਂ ਜ਼ਰੂਰੀ ਹੋਣਗੇ। ਦੋਨਾਂ ਨੂੰ ਮਿਲਾ ਕੇ ਸੌ ਅੰਕਾਂ ਦੇ ਵਿੱਚੋਂ ਤੁਹਾਡੇ ਚਾਲੀ ਪਰਸੈਂਟ ਅੰਕ ਘੱਟ ਤੋਂ ਘੱਟ ਹੋਣੇ ਆ, ਜ਼ਰੂਰੀ ਹੈ, ਇਹ ਗੱਲ ਵੀ ਇਹਨਾਂ ਨੇ ਲਿਖੀ ਹੋਈ ਹੈ, ਠੀਕ ਹੈ। ਉਸ ਤੋਂ ਬਾਅਦ ਵੀ ਜੇਕਰ ਗੱਲ ਕੀਤੀ ਜਾਵੇ ਇਸ ਪੋਸਟ ਦੀ ਜਿਹੜੀ ਸਿਲੈਕਸ਼ਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕੰਪਿਊਟਰ ਪ੍ਰੋਫੀਸ਼ੀਐਂਸੀ ਟੈਸਟ ਜਿਹੜਾ ਤੁਹਾਡਾ ਹੋਣਾ ਹੈਗਾ, ਠੀਕ ਹੈ, ਰਿਟਨ ਐਗਜ਼ਾਮ ਹੋਣਾ ਹੈ ਸੌ ਅੰਕਾਂ ਦਾ। ਲਿਖਿਆ ਹੋਇਆ ਇਹਨਾਂ ਨੇ, ਇੱਕ ਮਿੰਟ ਵੀ, there will be no negative marking, ਇਹਦੇ ਵਿੱਚ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਠੀਕ ਹੈ। ਮਲਟੀ ਚੁਆਇਸ ਜਿਹੜੇ ਆਪਸ਼ਨ ਵਾਲੇ ਪ੍ਰਸ਼ਨ ਹੋਣਗੇ, ਚਾਰ ਆਪਸ਼ਨ ਵਾਲੇ। Out of the total candidate who qualify the written test three times of the advertisement, ਮਤਲਬ ਵੀ ਰਿਟਨ ਟੈਸਟ ਹੋਊਗਾ ਤੁਹਾਡਾ, ਲਿਖਤੀ ਚ ਹੋਣਾ ਵੀ ਰਿਟਨ ਹੋਣਾ। ਤੇ ਇਹਦੇ ਵਿੱਚ ਵੀ ਤੁਹਾਡੇ ਬਾਅਦ ਦੇ ਵਿੱਚ ਜਿਹੜਾ ਸੀਪੀਟੀ ਟੈਸਟ, ਬਾਅਦ ਚ ਕੰਪਿਊਟਰ ਦਾ ਇੱਕ ਜਿਹੜਾ ਟੈਸਟ ਹੁੰਦਾ ਹੁੰਦਾ ਉਹ ਤੁਹਾਡਾ ਹੋਊਗਾ, ਜਿਹਦੇ ਵਿੱਚ ਸ਼ਾਇਦ ਟਾਈਪਿੰਗ ਵਗੈਰਾ ਇੱਥੇ ਹੋਣੀ ਚਾਹੀਦੀ ਹੈਗੀ ਆ। ਉਹੀ ਜਿਹੜੀ ਟਾਈਪਿੰਗ ਦੀ ਹੀ ਗੱਲ ਹੁੰਦੀ ਹੁੰਦੀ ਹੈ, ਕਿਉਂਕਿ ਕਲਰਕ ਦੇ ਵਿੱਚ ਟਾਈਪਿੰਗ ਆ ਦੇਖੋ ਲਿਖਿਆ ਹੋਇਆ ਸਪੀਡ ਨੀਚੇ, ਬਾਅਦ 'ਚ ਤੁਹਾਡੀ ਟਾਈਪਿੰਗ ਹੋਣੀ ਹੈ, ਠੀਕ ਹੈ। ਪਹਿਲਾਂ ਰਿਟਨ ਟੈਸਟ ਤੁਹਾਨੂੰ ਪਾਸ ਕਰਨਾ ਪੈਣਾ। ਸੋ ਇਹ ਸਾਰੀ ਜਾਣਕਾਰੀ ਸੀ ਵੀ ਇਸ ਪਰਫਾਰਮੈਂਸ ਤੁਸੀਂ ਆਪਣੇ ਟੈਲੀਗ੍ਰਾਮ ਉੱਪਰ ਜਾ ਕੇ ਵੀ ਦੇਖ ਸਕਦੇ ਹੋ ਜਾਂ ਅਫੀਸ਼ੀਅਲ ਵੈਬਸਾਈਟ ਜਿਹੜੀ ਬਠਿੰਡਾ ਦੇ ਕੋਰਟ ਦੀ ਹੈਗੀ ਆ, ਉਹ 'ਤੇ ਜਾ ਕੇ ਵੀ ਦੇਖ ਸਕਦੇ ਹੋ। ਤੇ ਇਹ ਬਿਲਕੁਲ regular base, ad hoc base ਜਿਹੜੀ ਭਰਤੀ ਤੁਹਾਨੂੰ ਦਿੱਤੀ ਗਈ ਹੈ। ਸੋ ਭਰ ਸਕਦੇ ਹੋ ਵੀ ਜਿਹੜੇ ਵੀ ਐਲੀਜੀਬਲ ਹੈਗੇ ਆ ਬੀਏ, ਬੀਐਸਸੀ ਵਾਲੇ। ਸੋ ਇਸ ਤਰ੍ਹਾਂ ਪੰਜਾਬ ਸਰਕਾਰ ਚ ਆਉਣ ਵਾਲੀਆਂ ਹੋਰ ਨਵੀਆਂ ਸਰਕਾਰੀ ਨੌਕਰੀਆਂ ਦੀ ਜਾਣਕਾਰੀ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਜਾਣਕਾਰੀ ਵਧੀਆ ਲੱਗੀ ਤੇ ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਮੈਂਟ ਕਰਿਓ ਤੇ ਕਰ ਭਲਾ ਹੋ ਭਲਾ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।